ਸਤਿ ਸ੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਆਪਾਂ ਇੱਕ ਐਸੀ ਜਗ੍ਹਾ ਵਿੱਚ ਲੈ ਕੇ ਚੱਲੇ ਹਾਂ ਜਿਸ ਦਾ ਨਾਮ mansar jheel ਹੈ। ਕਿਹਾ ਜਾਂਦਾ ਹੈ ਕਿ ਇਸ ਝੀਲ ਦਾ ਕੋਈ ਤਲ ਨਹੀਂ ਹੈ, ਮਤਲਬ ਕਿ ਕੋਈ ਜ਼ਮੀਨ ਨਹੀਂ ਹੈ ਨੀਚੇ, ਜਿਸ ਦਾ ਇਤਿਹਾਸ ਦੁਆਪਰ ਯੁੱਗ ਦੇ ਨਾਲ ਜੁੜਿਆ ਹੋਇਆ ਹੈ। ਚਲੋ ਦੋਸਤੋ, ਸਟਾਰਟ ਕਰਦੇ ਹਾਂ ਅੱਜ ਦਾ ਵਲੌਗ। ਇਹ ਜੋ ਤੁਸੀਂ ਸਕਰੀਨ ਦੇ ਮੂਹਰੇ ਦੇਖ ਰਹੇ ਹੋ ਦ੍ਰਿਸ਼, ਇਹ ਜੀਟੀ ਰੋਡ ਹੈ। ਉਹ ਸਾਹਮਣੇ ਵੱਡੇ ਵੱਡੇ ਪਹਾੜ ਦੇਖੋ, ਕਿੰਨੇ ਸੋਹਣੇ ਲੱਗ ਰਹੇ ਆ ਪਹਾੜ, ਉੱਪਰ ਬੱਦਲ ਕਿੰਨੇ ਸੋਹਣੇ ਲੱਗ ਰਹੇ ਆ। ਦੋਸਤੋ, ਇਹ ਰਸਤਾ ਕਠੂਏ ਵਾਲੇ ਪਾਸੇ ਜਾਂਦਾ ਹੈ। ਆ ਇੱਧਰਲੇ ਪਾਸੇ ਆਪਣਾ ਪਠਾਨਕੋਟ ਪੈ ਜਾਂਦਾ ਹੈ, ਇਹਦੇ ਆਪੋਜ਼ਿਟ ਕਠੂਆ ਪੈ ਜਾਂਦਾ ਹੈ।
ਲੋ ਜੀ ਦੋਸਤੋ, ਸਟਾਰਟ ਕਰਦੇ ਹਾਂ ਅੱਜ ਦਾ ਬਲੌਗ। ਤੇ ਆਪਾਂ ਇਸ ਬਲੌਗ ਵਿੱਚ ਤੁਹਾਨੂੰ mansar jheel ਲੈ ਕੇ ਚੱਲੇ ਹਾਂ ਜੀ, ਤੇ ਨਾਲ ਦੀ ਨਾਲ ਤੁਹਾਨੂੰ ਰਸਤਾ ਦੱਸਾਂਗੇ। ਠੀਕ ਹੈ ਜੀ, ਇਹ ਆਪਣਾ ਜੀਟੀ ਰੋਡ ਤੇ ਆਪਾਂ ਇਸ ਟਾਈਮ ਪਠਾਨਕੋਟ ਤੋਂ ਕਠੂਆ ਵਾਲੇ ਪਾਸੇ ਤੋਂ ਹੁੰਦੇ ਹੋਏ, ਸਾਂਬੇ ਵਾਲੇ ਪਾਸੇ ਤੋਂ ਹੁੰਦੇ ਹੋਏ ਆਪਾਂ mansar jheel, ਜੋ ਕਿ J&K ਵਿੱਚ, ਮਤਲਬ ਕਿ ਜੰਮੂ ਕਸ਼ਮੀਰ ਵਿੱਚ ਪੈਂਦਾ ਹੈ, ਤੇ ਇਸ ਜਗ੍ਹਾ ਦੀ ਇੱਕ ਮਹਾਨ ਕਹਾਣੀ ਹੈ, ਉਹ ਤੁਹਾਨੂੰ ਅੱਗੇ ਜਾ ਕੇ ਦੱਸਾਂਗੇ ਸਾਰਾ ਪ੍ਰੋਪਰ। ਚੌਂਕਾਉਣ ਵਾਲੀ ਗੱਲ ਹੈ mansar jheel ਦੀ ਕਿ ਬਈ ਉਹਦਾ ਇੱਕ ਬੇਸ ਹੀ ਹੈ ਨੀਗਾ। ਮਤਲਬ ਕਿ ਆਪਾਂ ਕਹਿੰਦੇ ਨਾ ਕਿ ਤਲਾਬ ਦੇ ਥੱਲੇ ਧਰਤੀ ਤਾਂ ਹੈ ਨਾ ਕਿਤੇ ਨਾ ਕਿਤੇ, ਉਹਦੇ ਥੱਲੇ ਧਰਤੀ ਹੀ ਨਹੀਂ ਹੈਗੀ ਸਰ। ਲੋ ਜੀ ਦੋਸਤੋ, ਆਪਾਂ ਪਹੁੰਚ ਗਏ ਹਾਂ J&K Kathua. ਪਿੱਛੇ ਆ ਪੰਜਾਬ, ਆਹ ਆ J&K Kathua. ਆਪਾਂ ਇੱਥੋਂ ਨਿਕਲਦੇ ਹੋਏ, ਇਹ ਤਾਂ ਬਾਰਡਰ ਹੀ ਬਣ ਗਿਆ ਹੁਣ, ਪ੍ਰੋਪਰ ਬਾਰਡਰ। ਕਰੋਨਾ ਦੇ ਟਾਈਮ ਤੋਂ ਪਹਿਲੇ ਸਿੱਧਾ ਹੀ ਆਉਂਦੇ ਹੁੰਦੇ ਸੀ, ਹੁਣ ਤਾਂ ਬਾਰਡਰ ਬਣ ਗਿਆ ਜੀ। ਪਹਿਲਾਂ ਤਾਂ ਕਰੋਨਾ ਟੈਸਟ ਵੀ ਇੱਥੇ ਹੁੰਦੇ ਸੀ ਕਰੋਨਾ ਦੇ ਟਾਈਮ ਤੇ। ਲਓ ਜੀ ਦੋਸਤੋ, ਸਾਹਮਣੇ ਆ ਗਿਆ ਆਪਣਾ ਟੋਲ। ਉੱਪਰ ਤੁਹਾਨੂੰ ਰਸਤਾ ਦਿਖਾਵਾਂਗੇ ਕਿ ਆਪਾਂ mansar jheel ਕਿੱਦਾਂ ਚੱਲੀਏ, ਕਿੱਦਾਂ ਪਹੁੰਚੀਏ। ਹਾਂ, ਅਸੀਂ ਪਹੁੰਚ ਗਏ ਦੋਸਤੋ ਲਖਨਪੁਰ। ਇੱਥੇ ਦੇ ਭੱਲੇ ਬੜੇ ਮਸ਼ਹੂਰ ਹੈ, ਲੋਕੀ ਦੂਰੋਂ ਦੂਰੋਂ ਜਦੋਂ ਵੀ ਇੱਥੋਂ ਨਿਕਲ ਕੇ ਜਾਂਦੇ ਆ, ਜਿਹਨੇ ਆਪਣੇ ਜੰਮੂ ਕਸ਼ਮੀਰ ਵੱਲ ਜਾਣਾ ਆ, ਇੱਥੇ ਰੁਕ ਕੇ ਖਾ ਕੇ। ਗੱਡੀ ਤਾਂ ਚਲੋ ਆਪਣੀ ਮਰਜ਼ੀ ਨਾਲ ਰੋਕਦਾ ਬੰਦਾ, ਨਹੀਂ ਰੋਕਦਾ, ਠੀਕ ਹੈ ਜੀ, ਬਟ ਬੱਸ ਇੱਥੇ ਰੁਕ ਕੇ ਹੀ ਜਾਂਦੀ ਹੈ। ਭੱਲੇ ਸਾਰੇ ਖਾ ਕੇ ਜਾਂਦੇ ਆ, ਬੜੇ ਮਸ਼ਹੂਰ ਭੱਲੇ ਆ ਤੇ 24 ਘੰਟੇ ਦੁਕਾਨਾਂ ਖੁੱਲੀਆਂ ਰਹਿੰਦੀਆਂ ਦੋਸਤੋ। ਇੱਕ ਖਾਸ ਗੱਲ ਦੋਸਤੋ, ਕਠੂਆ 7 ਕਿਲੋਮੀਟਰ, ਸਾਂਬਾ 50, ਜੰਮੂ 90, ਕਟਰਾ 138। ਤੇ ਅੱਗੇ ਪਤਾ ਨਹੀਂ ਕੀ ਕੀ ਲਿਖਿਆ ਸੀ, ਯਾਦ ਭੁੱਲ ਗਿਆ, ਪੜਿਆ ਨਹੀਂ ਚੱਜ ਨਾਲ, ਥੋੜੀ ਸਕੂਟਰੀ ਜ਼ਿਆਦਾ ਤੇਜ਼ ਸੀ। ਤੇ ਦੋਸਤੋ, ਜਿਹੜੇ ਰਸਤੇ ਤੇ ਆਪਾਂ ਜਾ ਰਹੇ ਹਾਂ ਨਾ, ਇਹ ਸਾਂਬੇ ਤੋਂ ਆਪਣਾ ਇੱਧਰ ਨੂੰ ਟਰਨ ਕਰ ਦੇਣਾ, ਰਾਈਟ ਹੈਂਡ ਨੂੰ ਟਰਨ ਕਰਨਾ ਆਪਾਂ। ਤੇ ਜਿਹੜਾ ਉਧਮਪੁਰ ਜਾਣ ਵਾਲਾ ਬੰਦਾ ਆ, ਠੀਕ ਆ, ਸ਼ਾਰਟਕਟ ਵੀ ਉਹਦੇ ਲਈ ਇਹੀ ਆ।
ਸ਼ਾਰਟਕਟ ਮਤਲਬ ਕਿ ਜਿਹਨੇ ਉਹ ਜੰਮੂ ਤੋਂ ਨਹੀਂ ਹੋ ਕੇ ਜਾਣਾ, ਸਿੱਧਾ ਉਧਮਪੁਰ ਜਾਣਾ, ਕਸ਼ਮੀਰ ਜਾਣਾ ਆ, ਠੀਕ ਆ ਜੀ, ਟੋਲ ਟੈਕਸ ਕਾਫੀ ਬਚਾਣੇ ਆ, ਠੀਕ ਆ, ਇੱਧਰੋਂ ਦੀ ਜਾ ਸਕਦਾ ਜੀ, ਸਾਂਬੇ ਵਾਲੇ ਪਾਸੇ ਦੀ ਅੰਦਰ ਦੀ। ਬਟ ਇੱਥੇ ਇੱਕ ਪ੍ਰੋਬਲਮ ਹੈ, ਤੁਹਾਨੂੰ ਸਹੀ ਗੱਲ ਦੱਸਾਂ, ਰਾਤ ਨੂੰ ਕੋਈ ਨਾ ਆਵੇ ਜੀ, ਰਾਤ ਨੂੰ ਲੁੱਟ ਖੋਹ ਹੁੰਦੀ ਹੈ ਜੀ। ਦੱਸਾਂਗੇ ਤੁਹਾਨੂੰ ਅੱਗੇ ਜਾ ਕੇ ਉਹ ਰਸਤਾ, ਬਹੁਤ ਹੀ ਇੰਟਰਸਟਿਡ ਵੀਡੀਓ ਬਣਨ ਵਾਲੀ ਹੈ ਜੀ। ਦੇਖੋ ਇਹ ਐਕਸੀਡੈਂਟ ਹੋਇਆ ਓਵਰ ਸਪੀਡ ਕਰਕੇ। ਕੀ ਗੱਲ ਹੋ ਗਈ?
ਉਹ ਟਰੱਕ ਵਾਲੇ ਨੇ ਮਾਰਿਆ ਅੱਗੋਂ ਲਿਆ ਕੇ ਟਰੈਕਟਰ 'ਚ।
ਅੱਛਾ, ਆਹਮਣੇ ਸਾਹਮਣੇ?
ਨਾ, ਸਾਈਡ ਮਾਰੀ ਇੱਧਰਲੇ ਪਾਸੇ ਲਿਆ ਅੱਗੇ।
ਅੱਛਾ, ਸਾਈਡ ਮਾਰਤੀ।
ਜੇ ਟਰਾਲੇ 'ਚ ਵੱਜਿਆ ਹੁੰਦਾ ਆਪਾਂ ਕਹਿ ਦਿੰਦੇ ਮੇਰਾ ਕਸੂਰ ਆ ਬਈ, ਮੈਂ ਟਰਾਲੇ 'ਚ ਲਾਤਾ।
ਹਾਂ,
ਟਰੈਕਟਰ 'ਚ ਵੱਜਿਆ ਮੂਹਰੋਂ, ਟਰਾਲਾ ਤਾਂ ਸਾਰਾ ਲੰਘ ਗਿਆ ਸੀ।
ਅੱਛਾ, ਟਰੱਕ ਵਾਲਾ ਕਿੱਥੇ ਗਿਆ? ਟਰੱਕ ਵਾਲਾ ਦੌੜ ਗਿਆ, ਇੱਥੇ ਹੀ ਆ। ਆਹ ਦੇਖੋ ਜੀ ਦੋਸਤੋ, ਟਰੱਕ ਵਾਲਾ ਸਾਈਡ ਮਾਰ ਗਿਆ।
ਨਹੀਂ, ਉਹ ਐਸਾ ਜਮਾ ਹੀ ਪੱਟ ਦੂਗਾ ਟਰੈਕਟਰ ਦਾ।
ਦੇਖਿਆ ਦੋਸਤੋ ਐਕਸੀਡੈਂਟ, ਟਰਾਲੀ ਭਾਰੀ ਸੀਗੀ, ਠੀਕ ਆ ਜੀ, ਟਰੱਕ ਵਾਲੇ ਨੇ ਸਾਈਡ ਮਾਰੀ, ਉਹ ਪੂਰੀ ਮਤਲਬ ਕਿ ਇੱਧਰ ਨੂੰ ਮੂੰਹ ਕਰਕੇ ਬਹਿ ਗਈ। ਜਾਨ ਮਾਲ ਕੋਈ ਐਕਸੀਡੈਂਟ ਇੱਦਾਂ ਦਾ ਕੁਛ ਨਹੀਂ ਹੋਇਆ, ਪਤਾ ਕੀਤਾ ਮੈਂ ਉੱਥੇ ਤੇ ਸਾਰਾ ਕੁਝ ਸਹੀ ਸਲਾਮਤ ਹੈ। ਬਸ ਟਰੈਕਟਰ ਥੋੜ੍ਹੀ ਦੇਰ ਵਿੱਚ ਇਹ JSB ਲਿਆ ਕੇ ਚੱਲ ਰਹੀ ਹੈ ਜੀ, ਸਾਈਡ 'ਤੇ ਕਰ ਦੇਣਗੇ। ਤੇ ਟਰੈਕਟਰ ਦਾ ਗੇਅਰ ਬਾਕਸ ਖਰਾਬ ਹੋ ਗਿਆ, ਟੁੱਟ ਗਿਆ ਹੈ। ਇਸੇ ਦੇ ਨਾਲ ਆਪਾਂ ਆਪਣਾ ਅਗਲੇ ਦਾ ਸਫ਼ਰ ਸ਼ੁਰੂ ਕਰਦੇ ਹਾਂ। ਮੈਂ ਕੀ ਕਹਿ ਰਿਹਾ ਸੀਗਾ, ਜੇ ਤੁਸੀਂ ਜੰਮੂ ਨਹੀਂ ਜਾਣਾ, ਉਧਮਪੁਰ ਜਾਣਾ, J&K ਜਾਣਾ, ਜੰਮੂ ਤੋਂ ਟੋਲ ਬਚਾਉਣਾ ਹੈ, ਤੇ ਇਹ ਸ਼ੋਰਟਕਟ ਹੈ ਤੁਹਾਡਾ ਜੀ, ਜਿੱਥੇ ਅਸੀਂ ਜਾ ਰਹੇ ਹਾਂ ਜੀ mansar jheel. ਬੱਲੇ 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 ਬੱਲੇ, ਬੰਦਾ ਸਾਈਕਲ ਤੇ ਜਾ ਰਿਹਾ ਜੀ। ਕਹਾਂ ਜਾ ਰਹੇ ਹੋ ਦੋਸਤ, ਕਹਾਂ ਜਾ ਰਹੇ ਹੋ?
जम्मू।
जम्मू। अरे वाह, साइकिल पे। कहाँ से आए हो?
बिहार से।
बिहार से साइकिल से आ रहे हो। अरे वाह, ब्लॉगिंग ब्लॉग बनाते हो कि नहीं?
कभी कभी।
अभी बना रहे हो? अभी नहीं बना रहे? अरे यार बनाया करो।
कभी कभी बनाते हैं।
अच्छा, कभी कभी बनाते हो। अच्छा, जम्मू कहाँ पे आना है?
कटरा।
कटरा वैष्णो माता। अरे गुड है यार। वहाँ जब बिहार से कितने दिन हो गए चले हुए?
4 महीने।
4 महीने।
जम्मू दोबारा आया हूँ।
इससे 11 महीना पहले भी आया था, लेह लद्दाख गया था ना।
ओके, लेह लद्दाख भी साइकिल पे। अरे यार, पूरा वर्ल्ड करते हो फिर।
18 राज कर चुका हूँ।
18 राज, अरे वाह। अपना यूट्यूब नंबर बताइए यार।
Suraj BL blogs,
Suraj BL blogs, okay.
BL blogs.
4 ਮਹੀਨੇ ਪਹਿਲੇ, 4 ਮਹੀਨੇ ਪਹਿਲੇ ਇਹ ਬੰਦਾ ਤੁਰਿਆ ਸੀ ਬਿਹਾਰ ਤੋਂ, ਠੀਕ ਹੈ ਜੀ, ਕਟਰਾ ਜਾ ਰਿਹਾ ਵੈਸ਼ਨੋ ਮਾਤਾ। ਉਸ ਤੋਂ ਪਹਿਲੇ ਲਦਾਖ ਵੀ ਗਿਆ ਸੀ। ਪਤਾ ਨਹੀਂ ਕਿੰਨੇ ਰਾਜੇ ਘੁੰਮ ਚੁੱਕਿਆ। ਤੇ ਕਿਹੜਾ ਕਿਹੜਾ ਬਲੌਗ ਸੀਗਾ? ਸੂਰਜ BL blog, ਸੂਰਜ BL blog. ਦੋਸਤੋ, ਫੋਲੋ ਕਰਿਓ ਦੋਸਤ ਨੂੰ, ਉਹਦੀ ਮਿਹਨਤ ਜ਼ਾਇਆ ਨਾ ਜਾਵੇ, ਕਿਉਂਕਿ ਮਿਹਨਤ ਕਰਦੇ ਆ ਨਾ ਤੇ ਮਿਹਨਤ ਦਾ ਫਲ ਨਾ ਮਿਲੇ, ਬੰਦਾ ਨਾ ਅੰਦਰੋਂ ਨਾ ਟੁੱਟ ਜਾਂਦਾ ਆ, ਹਨਾ ਦੋਸਤੋ? ਮੇਰੇ ਵੀ ਸਬਸਕ੍ਰਾਈਬ ਕੀਜੀਏ, ਮੇਰੇ ਵੀ ਸਭ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਪਲੀਜ਼ ਹਾਂ ਉਹਨਾਂ ਦੇ ਵੀ ਚੈਨਲ ਨੂੰ ਸਬਸਕ੍ਰਾਈਬ ਕਰੋ ਦੋਸਤੋ। ਉਹ ਦੋਸਤੋ, ਕੁਛ ਇਸ ਤਰ੍ਹਾਂ ਦਾ ਰੋਡ ਦਾ ਹਾਲ ਤੇ ਤਦੀ ਕਹਿ ਰਹੇ ਹਾਂ ਆਪਾਂ, ਜਦੋਂ ਵੀ ਆਓ ਥੋੜਾ ਟਾਈਮ ਕੱਢ ਕੇ ਆਓ ਕਿ ਸੁਰੱਖਿਅਤ ਆਪਣੀ ਆਪਣੀ ਥਾਂ ਤੇ ਆਪਣੀ ਮੰਜ਼ਿਲ ਤੇ ਬੰਦਾ ਪਹੁੰਚ ਜਾਏ। ਕਿਉਂ ਜੀ ਦੋਸਤੋ? ਤੇ ਹਰ ਥਾਂ ਤੇ ਤੁਹਾਨੂੰ ਪਾਊਡਰ ਫ੍ਰੀ ਮਿਲੇਗਾ, free free free, powder free. ਕਿਉਂ ਵੀ ਅਜੇ? ਆਹ ਦੇਖੋ ਜੀ, ਆਹ ਨਹਿਰ ਆ, ਉੱਪਰ ਪੁੱਲ। ਗਰਮੀਆਂ ਦੇ ਵਿੱਚ ਮੈਨੂੰ ਲੱਗਦਾ ਇਹ ਰਸਤਾ ਬੰਦ ਹੋ ਜਾਣਾ ਹੈ। ਕਿਉਂ? ਕਿਉਂਕਿ ਨਹਿਰ ਦੇ ਵਿੱਚੋਂ ਪਾਣੀ ਆਉਣਾ ਸ਼ੁਰੂ ਹੋ ਜਾਣਾ ਉਸਤਾਦ। ਬਰਸਾਤਾਂ ਦੇ ਟਾਈਮ ਤੇ ਇਹ ਰਸਤਾ ਇਹਨਾਂ ਨੂੰ ਚਲਾਉਣਾ ਪੈਣਾ ਉੱਪਰ ਵਾਲਾ, ਗਰਮੀਆਂ ਦੇ ਵਿੱਚ ਰਸਤਾ ਬੰਦ। ਹਾਂਜੀ, ਓਏ ਹੋਏ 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 ਹੋਏ, ਕਿੱਥੇ? ਲੋ ਜੀ ਦੋਸਤੋ, ਮਾੜੀ ਜੀ ਆ ਗਈ ਹੈ ਕੰਫਿਊਜ਼ਨ। ਆਪਾਂ ਪੁੱਲ ਪਾਰ ਕਰ ਲਿਆ, ਨੀਚੇ ਦੀ ਰਸਤਾ ਸੀਗਾ, ਹੁਣ ਆਪਾਂ ਜਾ ਰਹੇ ਹਾਂ ਬੈਕ। ਹਾਂਜੀ, ਇੱਧਰ ਨੂੰ ਟਰਨ ਕਰਨਾ। ਦਿਖਾ ਯਾਰ ਮੈਪ, ਤੈਨੂੰ ਨਹੀਂ ਦੇਖਣਾ ਆਉਂਦਾ ਲੱਗਦਾ ਮੈਨੂੰ। ਇੱਦਾਂ ਨਹੀਂ ਕਰੀਦਾ ਹੁੰਦਾ, ਇੱਦਾਂ ਕਰੀਦਾ, ਇੱਦਾਂ ਕਰੀਦਾ ਹੁੰਦਾ। ਆਹ ਦੇ, ਆਹ ਰੀਸਟਾਰਟ ਕਰ ਦਈਦਾ ਹੁੰਦਾ। ਆਹ ਲੈ ਫੜ। ਲੋ ਜੀ ਦੋਸਤੋ, ਆਪਾਂ ਸਾਂਬਾ ਵਾਲੀ ਸਾਈਡ ਨੂੰ ਟਰਨ ਕਰ ਗਏ ਹਾਂ। ਉਹ ਸੌਰੀ, ਸਾਂਬਾ ਵਾਲੀ ਸਾਈਡ ਨਹੀਂ, mansar jheel ਵਾਲੇ ਪਾਸੇ ਨੂੰ ਟਰਨ ਕਰ ਗਏ ਹਾਂ। ਇੱਦਾਂ ਦਾ ਕੁਛ ਰਸਤਾ।
ਆਰਮੀ ਲੱਗੀ ਸਾਰੇ ਪਾਸੇ। ਲੋ ਜੀ ਦੋਸਤੋ, ਕਿੰਨੇ ਕਿਲੋਮੀਟਰ ਆਪਾਂ ਚੱਲੇ ਆ ਹੁਣ ਤੱਕ?
ਹੁਣ ਤੱਕ ਬਈ
30-35 ਕਿਲੋਮੀਟਰ ਚੱਲੇ ਆ ਹਨਾ, 30-35 ਕਿਲੋਮੀਟਰ ਚੱਲੇ ਆ ਜੀ ਦੋਸਤੋ। ਬਣਾਏ ਉਸਤਾਦ ਜੀ। ਯਹੀ ਲੋਕਲ ਰਹਿਣੇ ਵਾਲੇ ਹੋ ਬਾਬਾ ਜੀ?
ਹਾਂਜੀ।
ਲੋਕਲ ਰਹਿਣੇ ਵਾਲੇ ਹੋ?
ਅੱਜ ਲੋਕਲ ਨਹੀਂ ਹੈ, ਇੱਥੋਂ ਦੇ ਰਹਿਣੇ ਵਾਲੇ।
ਇੱਥੋਂ ਦੇ ਆ ਨਾ?
ਹਾਂ।
ਕੰਮ ਕੀ ਕਰਦੇ?
ਕੰਮ ਹੁਣ ਵੇਲਾ ਹੁੰਦਾ ਨਹੀਂ, ਹੁਣ ਘਰ ਹੀ ਰਹਿੰਦਾ ਮੈਂ।
ਪਹਿਲੇ ਕੀ ਕਰਦੇ ਹੁੰਦੇ ਸੀਗੇ?
ਪਹਿਲੇ ਇਹ ਕੰਮ ਕੀਤੇ ਦਾ ਮੈਂ ਕਿਹਾ ਹਾਂ।
ਇਹੋ ਠੀਕ ਹੈ, ਵੈਰੀ। ਅੱਛਾ, ਤੁਹਾਡਾ ਮੁੰਡਾ ਹੈ ਇਹ?
ਨਹੀਂ, ਇਹ ਭਤੀਜਾ।
ਹਾਂ, ਅੱਛਾ ਵਧੀਆ।
ਹਾਂ।
ਅੱਛਾ, ਮਤਲਬ ਪਹਿਲੇ ਤੁਸੀਂ ਇੱਥੇ ਦੁਕਾਨ ਲਾਉਂਦੇ ਸੀ?
ਨਹੀਂ, ਮੀਂਹ ਪਹਿਲੇ ਕਰਦਾ ਹੋਵੇ, ਵੱਖਰਾ ਕੰਮ ਹੈ, ਪਹਿਲੇ ਨਹੀਂ ਕਰਦਾ।
ਅੱਛਾ ਅੱਛਾ ਅੱਛਾ, ਪਹਿਲੇ ਤੁਸੀਂ ਕਰਦੇ ਸੀ।
ਨਹੀਂ, ਛੋੜੀ ਛਾੜੀ ਤੇ 5-7 ਸਾਲ ਹੋਈ ਗਏ ਛੋੜੀ।
Okay okay, thank you sir. ਹਾਂ, ਸਵਾਦ ਆ ਕਿਉਂ ਵੀ। ਚੀਅਰਸ ਕਰ ਲਾ। ਵਿਊ ਚੈੱਕ ਕਰੋ ਦੋਸਤੋ, ਨੀਚੇ ਨਦੀ, ਸਾਹਮਣੇ ਬਾਂਦਰ, ਉਹ ਨੀਚੇ ਮੰਦਰ ਦੇਖੋ ਦੋਸਤੋ। ਵਿਊ ਦਾ ਨਜ਼ਾਰਾ ਕਿਉਂ ਹੈ। ਧੁੱਪ ਹੋਣ ਦੇ ਬਾਵਜੂਦ ਨਾ ਠੰਡੀ ਠੰਡੀ ਹਵਾ ਚੱਲ ਰਹੀ ਹੈ। ਤੁਹਾਨੂੰ ਮੈਂ ਇੱਕ ਬੰਦੇ ਨਾਲ ਮਿਲਾਇਆ ਨਹੀਂ, ਇਹ ਸਾਡੇ ਹੈਗੇ ਆ ਅਜੇ ਸਰ। ਕਿਉਂ ਵੀ ਅੱਜ ਮੂਡ ਤਾਂ ਨਹੀਂ ਸੀਗਾ ਅੱਜ ਆਉਣ ਦਾ, ਬਟ ਫਿਰ ਵੀ ਦਿਲ ਕਰ ਹੀ ਗਿਆ ਆਉਣ ਦਾ। ਹੈ ਨਾਲ ਕੋਈ ਬੰਦਾ ਨਹੀਂ ਸੀ, ਮੈਂ ਕਿਹਾ ਚੱਲ ਅਜੇ ਸਰ ਚਲੋ ਚੱਲੀਏ ਯਾਰ। ਅਜੇ ਸਰ ਕਹਿੰਦੇ ਚਲੋ ਚੱਲਦੇ ਹਾਂ, ਕੋਈ ਗੱਲ ਨਹੀਂ, ਤੇ ਇੱਦਾਂ ਹੀ ਮੂਡ ਬਣ ਗਿਆ, ਆ ਗਏ ਆਪਾਂ। ਹੋਏ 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 ਹੋਏ, ਛੋਟਾ ਜਿਹਾ ਪਿੰਡ ਹੈ ਨਾ, ਛੋਟਾ ਸਾ ਗਾਉਂ। ਵਾਹ ਕਿਆ ਕੁਦਰਤ ਹੈ ਯਾਰ। ਬੱਲੇ ਜਾਣਾ ਚਲਾਓ ਜੀ। ਥੋੜਾ ਜਿਹਾ ਦੋਸਤੋ ਮੂਡ ਕਰ ਆਇਆ ਪਹਾੜ ਦੇ ਉੱਪਰ ਜਾਣ ਦਾ। ਥੱਲੇ ਨਦੀ ਆ ਤੇ ਉੱਪਰ ਆਪਾਂ ਪਹਾੜ ਦੇ ਉੱਪਰ ਜਾ ਰਹੇ ਹਾਂ। ਦੋਸਤੋ ਫਾਈਨਲੀ ਪਹਾੜ ਦੇ ਉੱਪਰ ਚੜ੍ਹ ਗਏ ਹਾਂ। ਉਹ ਜਿਹੜਾ ਪਿੱਛੇ ਦੇਖ ਰਹੇ ਨਾ, ਇਸੇ ਰੋਡ ਤੇ ਜਾ ਰਹੇ ਸੀਗੇ। ਥੋੜਾ ਜਿਹਾ ਪਹਾੜ ਵਧੀਆ ਮਿਲਿਆ, ਮੈਂ ਕਿਹਾ ਚਲੋ ਉੱਪਰ ਚੜ੍ਹਦੇ ਹਾਂ। ਉਹ ਪਿੱਛੇ ਉੱਥੇ ਆਪਣੀ ਸਕੂਟਰੀ ਖਿਲਾਰੀ ਆ। ਹਾਂ ਹੈ ਨਾ ਯਾਰ, ਚੈੱਕ ਕਰੋ ਦੋਸਤੋ ਵਿਊ ਆਲੇ ਦੁਆਲੇ ਦਾ।
ਆਹ ਬਿਜਲੀ ਤਾਰ ਜੇ ਕਿਸੇ ਦੇ ਬਾਈ ਚਾਂਸ ਹੱਥ ਲੱਗ ਗਈ ਨਾ, ਆਹ ਬਿਜਲੀ ਤਾਰ ਜੇ ਬਾਈ ਚਾਂਸ ਕਿਸੇ ਦੇ ਹੱਥ ਤੇ ਲੱਗ ਜਾਵੇ, ਬੰਦਾ ਠਾਈ ਪਟਾਕਾ ਪੈ ਜਾਵੇ। ਕਿਉਂ ਹਾਈ ਵੋਲਟੇਜ ਆ, ਉਹ ਪਿੰਡ ਆ ਤੇ ਪਿੰਡ ਦੇ ਵਿੱਚ ਬਿਜਲੀ ਇੱਥੇ ਹੀ ਜਾਂਦੀ ਹੈ। ਕਿੱਦਾਂ ਦੇ ਪਹਾੜਾਂ 'ਚ ਪ੍ਰਬੰਧ ਹੁੰਦੇ ਦੇਖਿਆ ਦੋਸਤੋ। ਯਾਰ ਜਿਹੜੇ ਲੋਕ ਇੱਥੇ ਜਾਂਦੇ ਹੋਊਗੇ ਕਿੱਦਾਂ ਲੱਗਦਾ ਹੋਊਗਾ ਪਹਾੜ ਚੜ੍ਹ ਕੇ। ਕਿਉਂ ਇਹਨਾਂ ਲਈ ਤਾਂ ਹਰ ਦਿਨ ਐਡਵੈਂਚਰ ਆ। ਆਪਣੀ ਲਾਈਫ ਤੋਂ ਥੋੜ੍ਹਾ ਜਿਹਾ ਨਾ ਖੁਸ਼ ਆ ਹੈਂ, 2 ਮਿੰਟ ਟਾਈਮ ਕੱਢੋ, ਪਹਾੜ ਦੇ ਉੱਪਰ ਜਾਓ, ਹਾਏ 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 ਹਾਏ, ਇਕੱਲੇ ਰਵੋ, ਓਏ ਹੋਏ, ਨਾਲ ਬਾਂਸਰੀ ਲੈ ਜਾਵੇ ਬੰਦਾ, ਵਜਾਈ ਜਾਵੇ, ਭਾਵੇਂ ਪੁੱਠੀ ਸਿੱਧੀ ਸਹੀ ਹਨਾ ਜੀ, ਭਾਵੇਂ ਸੱਪ ਨਿਕਲ ਕੇ ਕੋਲ, ਹਾਂ ਵੀ ਕਿੱਦਾਂ।
ਇਕੱਲੇ।
ਵਾਕਈ ਯਾਰ ਨਜ਼ਾਰੇਦਾਰ ਮੌਸਮ ਤੇ ਮੌਸਮ ਦੇ ਵਿੱਚ ਆਪਾਂ ਦੋਨੋਂ ਅੱਜ ਦੇ ਸਾਹ ਆਪਣੇ ਇੱਥੇ ਲਿਖੇ ਹੋਏ ਰੱਬ ਦੀ ਮਿਹਰ ਦੇ ਨਾਲ। ਕਿਉਂ ਵੀ ਦੋਸਤੋ, ਹਨਾ ਵੀ ਰੱਬ ਨਾ ਚਾਹਵੇ ਤਾਂ ਕਿੱਥੇ ਆਈਏ, ਰੱਬ ਚਾਹਵੇ ਤਾਂ ਸਭ ਕੁਝ ਹੋਵੇ। ਕਿਉਂ ਜੀ, ਉਹਦਾ ਹੀ ਦਿੱਤਾ ਖਾਂਦੇ ਆ। ਹਾਂ ਆਹ ਦੇਖੋ ਜੀ, ਇੱਦਾਂ ਦੀ ਚੜ੍ਹਾਈ ਸੀ ਕੋਈ। ਤਾਂ ਚੱਲੀਏ ਦੋਸਤੋ, ਦੇਰ ਨਾ ਕਰੀਏ, ਟਾਈਮ ਜ਼ਿਆਦਾ ਹੋ ਗਿਆ, 2, 2:15, 2:30 ਵੱਜ ਗਏ ਆ ਤੇ ਮੰਦਰ ਮੱਥਾ ਵੀ ਟੇਕਣਾ ਤੇ mansar jheel ਘੁੰਮਣੇ ਵੀ ਹੈ। ਸਾਰਾ ਟਾਈਮ ਰਸਤੇ 'ਚ ਕੱਢਤਾ ਤਾਂ ਫਿਰ ਅੱਗੇ ਕੀ ਰਹਿ ਗਿਆ। क्या नाम है आपका भाई साहब?
मेरा दविंदर सिंह।
दविंदर सिंह। यहीं के रहने वाले हो? इस जगह का क्या नाम है?
इसका पड़ता है जमोड़ा गांव है ये।
जमौड़ा गांव। अच्छा, यहाँ से कितनी दूर है मानसर?
5 किलोमीटर।
5 किलोमीटर। क्या है इतिहास उसका?
इतिहास भैया उधर ही पूछना, बैठ के पीना ठंडा ठंडा, उधर कोई एज वाला मिलेगा ना, कोई बड़ी एज वाला, वो बताएगा।
वो बताएगा। वैसे आपको थोड़ा बहुत पता हो तो।
नहीं, ऐसे हमको नहीं पूछ, ऐसे ही बताते रहते हैं हम, ज़्यादा वो नहीं करते।
क्या बताते हैं फिर भी?
ऐसे ही बहुत है, इसका कोई है नीचे कुछ
मतलब कि ज़मीन नहीं है नीचे, है ना?
उधर मिल जाएंगे आपको जब जाएंगे ना।
हाँ हाँ,
कोई मिल जाएंगे ओल्ड, वो बताएंगे अच्छी तरह आपको। उनको नॉलेज होता है ना।
ओके ओके, हाँ उनको नॉलेज होती है ना। कोई नहीं, बड़ी मैं कहना हिस्ट्री है एक हिसाब दी में, है ना?
ਬੜੀ
हाँ जी, हाँ जी, जरूर करनी चाहिए।
है ना, हिस्ट्री है बहुत तगड़ी है ना, कि पानी के नीचे तल ही नहीं है यार। अभी ये तालाब है, इसके नीचे में बीच में ज़मीन है, उसकी ज़मीन ही नहीं है।
हाँ, ये गहरा नहीं है इतना, थोड़ा है अभी।
हाँ वो तो गहरा क्या, वो है ही नहीं, उसके बीच में कुछ भी नहीं है।
हाँ, है।
ਲੋ ਜੀ ਦੋਸਤੋ, ਆਪਣੇ ਅਜੇ ਭਾਈ ਨੇ ਬੰਦੇ ਨਾਲ ਗੱਲ ਕੀਤੀ। ਪਹਿਲੇ ਤਾਂ ਉਹ ਬੰਦਾ ਕੈਮਰੇ ਦੇ ਮੂਹਰੇ ਸ਼ਰਮਾ ਗਿਆ ਤੇ ਉਸ ਤੋਂ ਬਾਅਦ ਉਹਨੇ ਜ਼ਿਆਦਾ ਖੁੱਲ੍ਹ ਕੇ ਗੱਲ ਨਹੀਂ ਕੀਤੀ, ਕਹਿੰਦਾ ਕਿਸੇ ਬਜ਼ੁਰਗ ਨਾਲ ਗੱਲ ਕਰਿਓ। ਜਿੰਨੀ ਵੀ ਗੱਲ ਕੀਤੀ ਉਹਨੇ ਕੈਮਰੇ ਤੋਂ ਹਟ ਕੇ ਗੱਲ ਕੀਤੀ ਹੈ। ਆ ਭਾਈ ਨੇ ਗੱਲ ਕੀਤੀ ਹੈ। ਦੱਸਿਓ ਭਾਜੀ, ਕੀ ਕਹਿੰਦੇਗਾ ਇਹ ਇਤਿਹਾਸ ਦੇ ਬਾਰੇ?
ਕਹਿੰਦੇ ਅੰਗਰੇਜ਼ਾਂ ਦੇ ਟਾਈਮ ਦਾ ਵਾ, ਅੰਗਰੇਜ਼ਾਂ ਦੇ ਟਾਈਮ ਦਾ ਇਹ। ਉਹ ਕਹਿੰਦੇ ਵੀ ਤੀਰ ਵੱਜਾ ਸੀਗਾ ਇੱਥੇ, ਤੀਰ ਵਾਲਾ।
ਹਾਂ, ਬਸ।
ਤੇ ਤੀਰ
ਨਹੀਂ, ਲਾਸ਼ ਦੇ ਬਾਰੇ ਕੀ ਕਹਿੰਦੇ ਗਾ ਲਾਸ਼?
ਲਾਸ਼ ਮੈਂ ਬੋਲ ਰਿਹਾ ਵੀ ਅਗਰ ਲਾਸ਼ ਕੋਈ ਮਤਲਬ ਕਿ ਡੁੱਬ ਜੇ, ਲਾਸ਼ ਕੋਈ ਅਗਰ ਡੁੱਬ ਜੇ ਤੇ 6-7 ਦਿਨ ਬਾਅਦ ਆਉਂਦੀ ਹੈ, ਤੇ ਉਹ ਉੱਦਾਂ ਦੀ ਉੱਦਾਂ ਹੀ ਲਾਸ਼ ਹੁੰਦੀ ਹੈ, ਸਾਫ਼ ਸੁਥਰੀ ਹੁੰਦੀ ਹੈ।
ਪੰਜਾਬੀ 'ਚ ਬੋਲੋ, ਪੰਜਾਬੀ 'ਚ ਬੋਲੋ। ਅੱਛਾ,
ਕੋਈ ਖਰਾਬ ਖਰੂਬ ਨਹੀਂ ਹੁੰਦੀ, ਇਸ ਲਈ ਇਹ ਦੱਸ ਰਹੇ ਹਿਸਟਰੀ ਬਾਰੇ।
ਬਸ ਖਰਾਬ ਖਰੂਬ ਨਹੀਂ ਹੁੰਦੀ।
ਹਾਂਜੀ ਹਾਂਜੀ।
ਮਤਲਬ ਜਿੱਦਾਂ ਕਿ ਕਹਿੰਦੇ ਕਿ ਆਪਾਂ ਕਿ ਲਾਸ਼ ਨਦੀ ਵਿੱਚ ਡਿੱਗ ਜਾਵੇ ਹਨਾ, ਗਲ ਜਾਂਦੀ ਹੈ ਨਾ, ਇਹ ਗਲਦੀ ਨਹੀਂ ਆ,
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂ, 6-7 ਦਿਨ ਬਾਅਦ ਆਉਂਦੀ ਹੈ ਤਾਂ ਉਹ ਫਿਰ ਉੱਦਾਂ ਦੀ ਉੱਦਾਂ ਹੀ ਰਹਿੰਦੀ ਸਾਫ਼।
ਉੱਦਾਂ ਦੀ ਉੱਦਾਂ ਹੀ ਰਹਿੰਦੀ ਹੈ।
ਹਾਂਜੀ ਹਾਂਜੀ।
ਵਾਹ, ਕੀ ਇਤਿਹਾਸ ਹੈ। ਮਰ ਜਾਂਦਾ ਕਿ ਜਿੰਦਾ ਹੀ ਰਹਿੰਦਾ?
ਨਹੀਂ, ਮਰ ਜਾਂਦਾ ਉੱਦਾਂ ਬੰਦਾ।
ਮਰ ਜਾਂਦਾ, ਮੈਂ ਕਿਹਾ ਸ਼ਾਇਦ ਅਮਰ ਹੁੰਦਾ ਹੋਣਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਲੋ ਜੀ ਦੋਸਤੋ, ਇਹ ਆ ਇਤਿਹਾਸ ਇਸ ਝੀਲ ਦਾ, ਇਸ ਝੀਲ ਦਾ ਨਹੀਂ, mansar jheel ਦਾ, ਜਿਹੜੀ ਅੱਗੇ ਆਉਣੀ ਹੈ ਦੋਸਤੋ। ਥੋੜ੍ਹਾ ਜਿਹਾ ਪੇਸ਼ੈਂਸ ਰੱਖੋ, ਬਸ ਪਹੁੰਚਣ ਲੱਗੇ ਹਾਂ ਆਪਾਂ, ਕਰਨ ਲੱਗੇ ਆਪਾਂ ਗੱਡੀ ਸਟਾਰਟ। ਤੇ ਚਲੋ ਜੀ, ਸਿੱਧਾ ਮਿਲਦੇ ਆ mansar jheel 'ਚ, ਝੀਲ ਦੇ ਵਿੱਚ ਨਹੀਂ, ਝੀਲ ਤੇ। ਲੋ ਜੀ ਦੋਸਤੋ, ਪਹੁੰਚ ਗਏ ਆਪਾਂ mansar jheel. ਲੋ ਜੀ ਦੋਸਤੋ, ਪਹੁੰਚ ਗਏ ਆਪਾਂ ਮਾਨਸਰ ਝੀਲ। ਚਿਲ ਚਿਲ ਕਰਦੇ ਚਿਲ। ਇੱਥੇ ਤੁਹਾਨੂੰ ਹੋਟਲ ਵਗੈਰਾ ਵੀ ਮਿਲ ਜਾਣਗੇ, ਰੈਸਟੋਰੈਂਟ ਵਗੈਰਾ ਵੀ ਮਿਲ ਜਾਣਗੇ, ਢਾਬੇ ਵਗੈਰਾ ਵੀ ਮਿਲ ਜਾਣਗੇ। ਖਾਣ ਪੀਣ ਦੀ ਟੈਨਸ਼ਨ ਨਹੀਂ। ਪਾਰਕਿੰਗ ਤੁਸੀਂ ਅੰਦਰ ਵੀ ਲਾ ਸਕਦੇ ਹੋ ਸ਼ਾਇਦ, ਤੇ ਬਾਹਰ ਤਾਂ ਆਪਾਂ ਲਾ ਹੀ ਦਿੱਤੀ ਹੈ। ਚਲੋ ਦੋਸਤੋ,
ਚਲੋ ਜੀ ਦੋਸਤੋ, ਅੱਜ ਦੇ ਲਈ ਇੰਨਾ ਹੀ। ਅੰਦਰ ਦੀ ਵੀਡੀਓ ਤੁਹਾਨੂੰ ਨੈਕਸਟ ਬਲੌਗ 'ਚ ਮਿਲੇਗੀ ਮੇਰੇ। ਆਹ ਬਲੌਗ ਕਿੱਦਾਂ ਦਾ ਲੱਗਿਆ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਨੈਕਸਟ ਬਲੌਗ ਵੀ ਮੇਰਾ ਜ਼ਰੂਰ ਦੇਖਿਓ, ਕਿਉਂਕਿ ਬਹੁਤ ਕੁਝ ਤੁਹਾਨੂੰ ਦੇਖਣ ਨੂੰ ਮਿਲੇਗਾ।